ਹੜ੍ਹਾਂ ਦੇ ਮੁਆਵਜ਼ੇ ਵਾਲੀ ਗੱਲ ਮੈਂ ਤੁਹਾਡੇ ਤੋਂ ਪੁੱਛਣੀ ਆ ਕਿ ਮਾਨ ਸਾਹਿਬ ਤੇ ਵੈਸੇ ਕਹਿ ਰਹੇ ਨੇ ਕਿ ਭਾਈ ਅਸੀਂ ਲੱਗੇ ਹੋਏ ਹਾਂ, ਮੁਆਵਜ਼ਾ ਵੀ ਦੇ ਰਹੇ ਹਾਂ, ਸਾਰ ਵੀ ਲੈ ਰਹੇ ਹਾਂ, ਜਿੰਨਾ ਕੁ ਅਸੀਂ ਕਰ ਸਕਦੇ ਹਾਂ ਕਰੀ ਜਾਂਦੇ ਹਾਂ, ਪਰ ਨਾਲ ਕਿਤੇ ਨਾ ਕਿਤੇ ਇਹ ਵੀ ਸ਼ਿਕਵੇ ਹੋ ਰਹੇ ਨੇ ਕਿ ਜਿੰਨਾ ਜਲਦੀ ਕਿਹਾ ਸੀ ਮੁਆਵਜ਼ਾ ਮਿਲ ਜਾਏਗਾ, ਜੇ ਮਿਲਿਆ ਨਹੀਂ। ਦੂਜੇ ਪਾਸੇ ਵੋਟਾਂ ਵਾਲਾ ਕੰਮ ਸ਼ੁਰੂ ਹੋ ਗਿਆ, ਉੱਧਰ ਨੂੰ ਸਰਕਾਰ ਦਾ ਵੀ ਧਿਆਨ ਹੈ ਅਤੇ ਕੁਛ ਉੱਧਰਲੇ ਏਰੀਏ ਦੇ ਲੋਕਾਂ ਦਾ ਵੀ ਧਿਆਨ ਵੋਟਾਂ ਵਾਲੇ ਪਾਸੇ ਹੈ। ਇਹ ਜਿਹੜੀ ਟ੍ਰੇਨ ਟੇਢੀ ਵਿੰਗੀ ਚੱਲ ਰਹੀ ਹੈ, ਕਿੱਥੇ ਜੇ ਪਹੁੰਚ ਰਹੀ ਹੈ ਇਹ?
ਬੜੀ ਟੇਢੀ ਲਾਈਨ ਪਤਲੋ, ਸੋਚ ਤੇ ਸਮਝ ਨਾਲ ਪੈਂਦਾ ਪੈਰ ਰੱਖਣਾ, ਪੈਰ ਪੱਟਣਾ।
ਜੀ।
ਤਾਂ ਗੱਲ ਇਹ ਆ ਕਿ ਇਹ ਰਾਜਨੀਤੀ ਦੀ ਲਾਈਨ ਵਿੰਗੀ ਟੇਢੀ ਆ, ਕਈ ਵਾਰੀ ਮੋਚ ਆ ਜਾਂਦੀ ਹੈ ਤੇ ਕਈ ਵਾਰ ਮੱਚ ਹੀ ਮਰ ਜਾਂਦਾ ਕਈ ਬੰਦਿਆਂ ਦਾ, ਤੇ ਕਈ ਬੰਦੇ ਜਿਹੜੇ ਆ ਉਹ ਫਿਰ ਗਾਂਹ ਨਿਕਲ ਜਾਂਦੇ ਆ।
ਜੀ। ਜੀ।
ਅੱਛਾ, ਗੱਲ ਇਹ ਆ ਕਿ ਜਨਾਬ ਇਸ ਤੋਂ ਪਹਿਲਾਂ ਮੁਆਵਜ਼ੇ ਲਾਈਏ।
ਹੂੰ।
ਇੱਕ ਨਾ ਅੱਜ ਮੈਂ ਬੜੀ ਇੰਟਰਸਟਿੰਗ ਖਬਰ ਪੜ੍ਹੀ ਤੇ ਜਿਹਦੇ ਬਾਰੇ ਮੈਂ ਬਹੁਤ ਰੌਲਾ ਪਾਇਆ। ਕਈ ਵਾਰ ਕਹਿੰਦੇ ਹੁੰਦੇ ਆ ਕਿ ਨਗਾਰਖਾਨੇ ਦੇ ਸ਼ੋਰ ਦੇ ਵਿੱਚ ਤੂਤਨੀਆਂ ਦੀ ਆਵਾਜ਼ ਜਿਹੜੀ ਹੈ ਨਾ ਉਹ ਦੱਬ ਕੇ ਰਹਿ ਜਾਂਦੀ ਆ, ਸਾਡੇ ਵਰਗਿਆਂ ਦੀ ਆਵਾਜ਼ ਦੱਬ ਕੇ ਰਹਿ ਜਾਂਦੀ ਆ।
ਹੂੰ।
ਮਾਧੋਪੁਰ ਹੈਡ ਤੇ ਮੈਂ ਬਹੁਤ ਰੌਲਾ ਪਾਇਆ, ਪੰਜਾਬੀਆਂ ਨੂੰ ਬਹੁਤ ਜਗਾਉਣ ਦਾ ਯਤਨ ਕੀਤਾ।
ਜੀ। ਹੂੰ ਹੂੰ।
ਅੱਜ ਕਦੇ ਕਦੇ ਲੱਗਦਾ ਕਿ ਯਾਰ ਅਸੀਂ ਇਉਂ ਹੀ ਬੋਲੀ ਜਾਂਦੇ ਆ, ਫਿਰ ਇੱਦਾਂ ਲੱਗਦਾ ਕਿ ਚਲੋ ਕੁਛ ਕੁਛ ਤਾਂ ਹੋ ਰਿਹਾ ਨਾ।
ਹੂੰ।
ਤੁਸੀਂ ਇਹ ਵੇਖੋ ਕਿ ਇਹਨਾਂ ਨੇ ਸਾਰੀ ਸੁੱਟ ਸੁੱਟੀ ਮਾਧੋਪੁਰ ਹੈਡ ਦਾ ਕੰਮਕਾਰ ਸੰਭਾਲਣ ਵਾਲੀ ਜਾਂ ਮੁਰੰਮਤ ਕਰਨ ਵਾਲੀ ਇੱਕ ਗੈਰ ਤਜਰਬੇਕਾਰ ਜੀ ਕੰਪਨੀ ਦਾ, ਯਾਦ ਹੈ ਤੁਹਾਨੂੰ?
ਕੰਪਨੀ ਤੇ ਜੀ। ਬਿਲਕੁਲ।
ਅੱਜ ਤੱਕ, ਅੱਜ ਇੱਕ ਮੀਡੀਆ ਰਿਪੋਰਟ ਮੈਂ ਪੜ੍ਹਦਾ ਪਿਆ ਸਾਂ ਕਿ ਉਹਦੇ ਤੇ ਕਾਰਵਾਈ ਵੀ ਨਹੀਂ ਕੀਤੀ ਇਹਨਾਂ ਨੇ।
ਹੂੰ।
ਤੇ
ਮੁਲਾਜ਼ਮਾਂ ਤੇ ਕਾਰਵਾਈ ਕਰਤੀ ਹੈ ਨਾ।
ਤਿੰਨ ਅਧਿਕਾਰੀ ਛੋਟੇ ਪੱਧਰ ਦੇ।
ਹੂੰ। ਜੀ।
ਇਹਦਾ ਮਤਲਬ ਹੈ ਕਿ ਕੰਪਨੀ ਦਾ ਇਹਨਾਂ ਨੂੰ ਡਰ ਆ ਕਿ ਭਾਈ ਕੱਲ੍ਹ ਨੂੰ ਉਹ ਕੋਰਟ 'ਚ ਜਾ ਖਲੋਣਗੇ ਕਿ ਸਰ ਗੇਟ ਟੁੱਟਣ ਦਾ ਮੁੱਖ ਕਾਰਨ ਆਇਆ, ਫਿਰ ਵਲੇਟੇ ਜਾਣਗੇ।
ਹੂੰ। ਜੀ। ਪਾਲਾ ਮਾਰਦਾ ਕਈ ਥਾਂ ਤੇ ਬੰਦੇ ਨੂੰ।
ਆ ਡਰ ਮਾਰੇ ਮਾਪਿਆਂ ਦਾ ਚਿੱਤ ਕਰਦਾ ਪ੍ਰੀਤਾਂ ਪਾਲਾ ਗੂੜੀਆਂ, ਤੇ ਡਰ ਮਾਰੇ ਮਾਪਿਆਂ ਦਾ।
ਜੀ। ਹੂੰ।
ਗੱਲ ਇਹ ਹੈ ਕਿ ਡਰ ਤੇ ਫਿਰ ਇਹੀਓ ਮਾਰਦਾ ਨਾ, ਗੱਲ ਦਿਲ ਤੇ ਲੱਗੀ ਹੈ, ਦੁੱਖ ਆਈਓ ਮਾਰਦਾ, ਤੇ ਦੁੱਖ ਸ਼ਾਇਦ ਆਹੀ ਆ।
ਜੀ।
ਤੇ ਤੁਸੀਂ ਇਹ ਸੋਚ ਕੇ ਦੇਖੋ ਕਿ ਕਿੰਨਾ ਪੰਜਾਬੀਆਂ ਨੂੰ ਗੁੰਮਰਾਹ ਕੀਤਾ ਜਾਂਦਾ, ਚੱਕਵੀਆਂ ਖਬਰਾਂ, ਰਾਜਾ ਵੜਿੰਗ ਨੇ ਆਹ ਕਹਿ ਦਿੱਤਾ, ਕੇਜਰੀਵਾਲ ਨੇ ਆਹ ਕਹਿ ਦਿੱਤਾ, ਉਹ ਯਾਰ ਆਹ ਕਹਿ ਦਿੱਤੇ ਸੀ ਪੰਜਾਬੀ ਰੋਲ ਕੇ ਰੱਖਤੇ ਇਹਨਾਂ ਨੇ।
ਹੂੰ। ਜੀ।
ਕਿ ਆ ਥੋੜੇ ਹਫ਼ਤੇ ਪਹਿਲਾਂ ਮੈਂ ਅੱਗੇ ਕਿਹਾ ਸੀਗਾ ਕਿ ਸਾਡੀ ਹਮਦਰਦੀ ਵੀ ਨਾ ਬੇਵਫਾ ਮਸ਼ੂਕ ਕਰ ਗਈ ਆ। ਵੀ ਮਤਲਬ ਕਿ ਪਹਿਲਾਂ ਜਦੋਂ ਮਿਲਦੀ ਆ ਇਉਂ ਲੱਗਦਾ ਕਿ ਸਾਡੇ ਵਰਗਾ ਸੰਸਾਰ 'ਚ ਸੁਖੀ ਕੋਈ ਨਹੀਂ, ਮੁੜ ਕੇ ਸਾਡੇ ਵਰਗਾ ਦੁਖੀ ਕੋਈ ਨਹੀਂ ਰਹਿ ਜਾਂਦਾ।
ਹੂੰ। ਜੀ।
ਉਹ ਇਦਾਂ ਹੀ ਦੂਜਾ ਤੀਜਾ ਪਤਾ ਨਹੀਂ ਕਿੰਨੇ। ਇਹ ਬੇਵਫਾ ਮਸ਼ੂਕ ਕਰ ਗਈ ਆ ਸਾਡੀ ਹਮਦਰਦੀ ਉਹਨਾਂ।
ਹੂੰ।
ਆ ਥੋੜੇ ਹਫ਼ਤੇ ਪਹਿਲਾਂ ਤੱਕ ਸਾਡੇ ਵਰਗਾ ਇੱਥੇ ਕਿੰਨੇ ਕਮੈਂਟ ਆਉਂਦੇ ਸੀ, ਫਲਾਣਾ ਕਲਾਕਾਰ ਕਿਉਂ ਨਹੀਂ ਆਇਆ ਜੀ ਹੜ੍ਹਾਂ 'ਚ, ਤੁਸੀਂ ਕਿਉਂ ਨਹੀਂ ਜੀ ਹੜ੍ਹਾਂ ਬਾਰੇ ਬੋਲਦੇ?
ਜੀ।
ਮੈਂ ਤੁਹਾਨੂੰ ਹੁਣ ਸਵਾਲ ਕਰਦਾ ਕਿ ਤੁਸੀਂ ਕਿੰਨਾ ਕੁ ਕੇਂਦਰ ਤੋਂ ਹੜ੍ਹਾਂ ਤੇ,
ਹੂੰ।
ਜੋ ਜ਼ਿੰਮੇਵਾਰ ਲੋਕ ਸੀ ਉਹਨਾਂ ਨੂੰ ਸਜ਼ਾ ਦਿਵਾਉਣ ਲਈ ਤੁਸੀਂ ਕਿੰਨੇ ਕੁ ਕੇਂਦਰ? ਤਾਂ ਮੈਂ ਤੁਹਾਨੂੰ ਸਵਾਲ ਕਰਦਾ ਅੱਜ ਪੰਜਾਬੀਆਂ ਨੂੰ।
ਹੂੰ
ਨਹੀਂ ਸਰ, ਅਸੀਂ ਫਿਰ ਉੱਥੇ ਲੈ ਆਉਂਦੇ ਆ ਤੁਹਾਨੂੰ, ਜਿੰਨੀ ਗੱਡੀ ਗਾਂਹ ਨੂੰ ਜਾਂਦੀ ਫਿਰ ਬੈਕ ਗੇਅਰ ਪਾ ਕੇ ਲੈ ਕੇ ਆਉਂਦੇ ਕਿ ਨਹੀਂ?
ਹੂੰ ਤੁਸੀਂ ਭੁੱਲ ਗਏ ਤੇ ਅਸੀਂ ਯਾਦ ਕਰਾਉਣੇ ਆ।
ਹਾਂਜੀ, ਸਾਡੀ ਡਿਊਟੀ ਹੈ।
ਜੀ।
ਤਾਂ ਗੱਲ ਇਹ ਆ ਕਿ ਇਹਨਾਂ ਨੇ ਉਸ ਸ਼ੋਰ ਛੱਪੇ 'ਚ ਆਹ ਚੀਜ਼ ਵੀ ਲੁਕਾ ਲਈ।
ਹੂੰ
ਹੁਣ ਤੁਸੀਂ ਮੁਆਵਜ਼ੇ ਦੀ ਗੱਲ ਛੇੜੀ ਹੈ ਸਰ। ਮੁਆਵਜ਼ੇ ਦਾ ਇੱਕ ਅੰਕੜਾ ਪਰਸੋਂ ਛਪਿਆ ਸੀਗਾ ਕਿ 533 ਕਰੋੜ ਰੁਪਏ ਦਾ ਮਹਿਜ਼ ਹੁਣ ਤੱਕ ਮੁਆਵਜ਼ਾ ਵੰਡਿਆ ਇਹਨਾਂ ਨੇ।
ਹੂੰ ਜੀ।
ਸਰਕਾਰ ਮੰਨਦੀ ਹੈ ਕਿ 13,000 ਕਰੋੜ ਦਾ ਨੁਕਸਾਨ ਹੋਇਆ, ਮੈਮੋਰੰਡਮ ਵੀ ਤੇ ਭੇਜਿਆ ਨਾ 13,000 ਕਰੋੜ ਦਾ, ਉਹਨੂੰ ਹੁਣ ਪਰਸੈਂਟੇਜ ਦੇ ਹਿਸਾਬ ਨਾਲ ਬਣਾ ਲਓ ਕਿ ਨੁਕਸਾਨ ਹੋਇਆ 13,000 ਕਰੋੜ ਦਾ, ਦਿੱਤਾ 533 ਕਰੋੜ, ਤੇ ਉਧਰੋਂ ਭਾਜਪਾ ਵਾਲੇ ਕਹਿੰਦੇ 1600 ਕਰੋੜ ਤੇ ਸਾਡੇ ਮੋਦੀ ਜੀ ਦਾ ਆ ਗਿਆ, ਤੇ ਤੁਸੀਂ ਕੀ ਦਿੱਤਾ
ਭੇਜਿਆ ਭੇਜਿਆ। ਹੂੰ 33 ਕਰੋੜ। ਹੂੰ ਫਿਰ ਤੁਸੀਂ ਤੇ ਆਇਆ ਵੀ ਨਹੀਂ ਵੰਡਿਆ ਅਜੇ ਤੱਕ।
ਬਾਈ? ਹੁਣ ਤੁਸੀਂ ਇਹ ਦੇਖ ਲਓ ਕਿ ਕੀ ਹਿਸਾਬ ਕਿਤਾਬ ਆ।
ਜੀ।
ਇੰਨੀ ਰਫ਼ਤਾਰ ਢਿੱਲੀ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਤੇ ਕੁਝ ਕਰੋੜ ਕੁ ਰੁਪਈਏ ਹੀ ਮਤਲਬ ਕਿ ਇਹਨਾਂ ਨੇ ਦਿੱਤੇ ਆ।
ਜੀ।
ਤੇ ਇਹਨਾਂ ਨੇ ਕਿਹਾ ਸੀਗਾ ਕਿ ਦੀਵਾਲੀ ਤੱਕ ਸਾਰਾ ਕੰਮ ਡਨ ਕਰ ਦਿਆਂਗੇ। ਹੁਣ ਤੇ ਦੀਵਾਲੀ ਦੇ ਪਟਾਕੇ ਚਲਾ ਕੇ ਵੀ ਜਵਾਕ ਅਗਲੇ ਦੀਵਾਲੀ ਦੀ ਝਾਕ ਰੱਖਣ ਡਏ ਆ।
ਕੌਣ ਸੀ ਦੀਵਾਲੀ ਇਹ ਨਹੀਂ ਬਤਾਇਆ, ਕਿਹੜੀ ਦੀਵਾਲੀ ਇਹ ਨਹੀਂ ਦੱਸਿਆ ਹੈ।
ਹਾਂਜੀ, ਹੁਣ ਗੱਲ ਇਹ ਆ ਕਿ ਇਹਦੇ ਵਿੱਚੋਂ ਇੱਕ ਚੀਜ਼ ਹੋਰ ਪੈਦਾ ਹੋ ਜਾਂਦੀ ਆ ਸਵਾਲ ਦੇ ਰੂਪ 'ਚ ਕਿ ਯਾਰ ਤੁਸੀਂ ਇੱਕ ਪੈਸੇ ਧੇਲੇ ਇਕੱਠੇ ਕਰਨ ਦਾ ਕੰਮ ਸ਼ੁਰੂ ਕੀਤਾ ਸੀ ਪਿੱਛੇ ਜੇ, ਦੇ ਚੈੱਕ ਤੇ ਚੈੱਕ, ਚੱਕ ਚੈੱਕ ਤੇ ਚੈੱਕ, ਉਹ ਮਿਸ਼ਨ ਚੜ੍ਹਦੀ ਕਲਾ, ਖਿੱਚ ਮੇਰੀ ਫੋਟੋ, ਖਿੱਚ ਫੋਟੋ।
ਜੀ। ਹੂੰ ਵਿਦ ਫੋਟੋ। ਜੀ।
ਉਹ ਜਿਹੜਾ ਮਿਸ਼ਨ ਚੜ੍ਹਦੀ ਕਲਾ ਵਾਲਾ ਪੈਸਾ ਸੀ ਸਰ, ਉਹ ਕਿੱਥੇ ਆ? ਕੀ ਉਹ 533 ਕਰੋੜ ਦੇ ਵਿੱਚ ਗਿਆ ਜਿਹੜਾ ਹੁਣ ਤੱਕ ਤੁਸੀਂ ਮੁਆਵਜ਼ਾ ਪੀੜਤਾਂ ਨੂੰ ਵੰਡਿਆ ਵੈ?
ਜੀ। ਹੂੰ
ਕੀ ਮਿਸ਼ਨ ਚੜ੍ਹਦੀ ਕਲਾ ਵਾਲਾ ਪੈਸਾ ਵੀ ਉਹਦੇ ਚ ਇਨਕਲੂਡ ਆ ਕਿ ਜਾਂ ਹਾਲੇ ਉਹਨੂੰ ਸੰਭਾਲ ਕੇ ਰੱਖਿਆ ਕਿ ਅਗਲੇ ਹੜ੍ਹ ਦੇ ਵਿੱਚ ਵਰਤਾਂਗੇ?
ਹੂੰ ਜੀ, ਜਿਹੜਾ ਆਸੇ ਪਾਸੇ ਹੋਰ ਹੈ ਉਹਨੂੰ ਕਿਹੜਾ ਵਰਤ ਰਿਹਾ।
ਕਿਉਂਕਿ ਜਿਸ ਤਰ੍ਹਾਂ ਦੀ ਤੁਹਾਡੀ ਨੀਅਤ ਹੈ, ਤੁਹਾਡੀ ਨੀਤੀ ਆ, ਹੜ੍ਹ ਤੇ ਮੈਨੂੰ ਲੱਗਦਾ ਕਿ ਅਗਲੇ ਸਾਲ ਫੇਰ ਆ ਜਾਊਗਾ ਜੇ ਮੀਂਹ ਚੰਗੇ ਪੈ ਗਏ।
ਜੀ। ਹੂੰ
ਕੀ ਮਿਸ਼ਨ ਚੜ੍ਹਦੀ ਕਲਾ ਵਾਲਾ ਪੈਸਾ ਆਪਾਂ ਅਗਲੇ ਹੜ੍ਹ ਵਾਸਤੇ ਰੱਖਿਆ ਕਿ ਇਸ ਹੜ੍ਹ ਵਾਸਤੇ? ਤੇ ਜੇ ਇਸ ਹੜ੍ਹ ਵਾਸਤੇ ਆ ਸਰ, ਹੁਣ ਤੇ ਬਿਆਈ ਸ਼ੁਰੂ ਹੋ ਗਈ ਆ,
ਹੂੰ ਸਭ ਤੋਂ ਵੱਧ ਲੋੜ ਹੈ ਹੁਣ।
ਉਹ ਕਿੰਨਾ ਪੈਸਾ ਆਇਆ ਜੇ ਤੇ ਕਿੰਨਾ ਤੁਸੀਂ ਲਾਇਆ ਜੇ, ਉਹਦਾ ਕੋਈ ਹਿਸਾਬ ਕਿਤਾਬ ਆਨਲਾਈਨ?
ਜੀ।
ਹੁਣ ਇਹ ਕਹਿਣਗੇ RTI ਪਾ ਲਓ। ਜੇ ਤੁਸੀਂ RTI ਪਾਓਗੇ, ਇਹ ਕਹਿਣਗੇ ਕਿ ਥਰਡ ਪਰਸਨ ਦੀ ਜਾਣਕਾਰੀ ਨਹੀਂ ਦੇਣੀ ਅਸੀਂ, ਕਿੰਨੇ ਕਿੰਨਾ ਦਿੱਤਾ, ਹਿਸਾਬ ਕਿਵੇਂ ਆਊਗਾ ਫਿਰ?
ਹੂੰ ਜੀ।
ਤਾਂ ਗੱਲ ਇਹ ਹੈ ਜਨਾਬ ਕਿ ਸਭ ਕੁਝ ਗੋਲਮਾਲ ਹੀ ਆ। ਅਸੀਂ ਛੋਟੇ ਹੁੰਦਿਆਂ ਨੇ ਦੂਰਦਰਸ਼ਨ ਤੇ ਫਿਲਮ ਵੇਖੀ ਸੀ, ਗੋਲਮਾਲ ਹੈ ਭਾਈ ਗੋਲਮਾਲ ਹੈ।
ਸਭ ਗੋਲਮਾਲ ਹੈ।
ਇਹ ਸਿਆਸਤ ਹੀ ਗੋਲਮਾਲ ਬਣ ਗਈ ਹੈ ਸਾਹਿਬ।
ਹੂੰ
ਤਾਂ ਗੱਲ ਇਹ ਆ ਕਿ ਮਿਸ਼ਨ ਚੜ੍ਹਦੀ ਕਲਾ ਵਾਲਾ ਪੈਸਾ ਜ਼ਰੂਰ ਦੱਸਿਆ ਜਾਵੇ, ਇਹ ਦੱਸਿਆ ਜਾਵੇ ਕਿ 13,000 ਕਰੋੜ ਦਾ ਜੇ ਮੰਨ ਲਓ ਉਹ ਚੈੱਕ ਨਹੀਂ ਦਿੰਦੇ ਪੂਰੇ ਦਾ ਪੂਰਾ ਕੇਂਦਰ ਵਾਲੇ, ਅਸੀਂ ਭਰਪਾਈ ਕਿਸ ਰੂਪ 'ਚ ਕਰਾਂਗੇ? ਤੇ ਅਸੀਂ ਕੀ ਕਿਹਾ ਸੀ ਕਿ 100% ਨੁਕਸਾਨ ਦਾ 100% ਮੁਆਵਜ਼ਾ ਮਿਲ ਜਾਵੇ, ਐਸਾ ਸੰਭਵ ਹੀ ਨਹੀਂ ਹੈ ਸਾਹਿਬ।
ਜੀ ਜੀ ਬਿਲਕੁਲ ਮਿੰਟੂ ਜੀ। ਖੈਰ ਜੀ, ਬਹੁਤ ਬਹੁਤ ਸ਼ੁਕਰੀਆ ਮਲੂਕ ਜੀ। ਸੈਮ ਸਾਹਿਬ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਸਵੀਰ ਜੀ, ਜੱਟ ਔਨ ਫਾਇਰ ਬਾਈ, ਤੁਹਾਡਾ ਸਵਾਗਤ ਹੈ ਜੀ। ਮਿੰਟੂ ਜੀ, ਇੱਕ ਛੋਟੀ ਜਿਹੀ ਬੇਨਤੀ ਕਰੂੰਗਾ ਮੈਂ ਤੁਹਾਨੂੰ, ਮੈਂ ਦੋ ਕੁ ਗੱਲਾਂ ਜ਼ਰੂਰੀ ਪੁੱਛਣੀਆਂ ਤੁਹਾਡੇ ਤੋਂ, ਪਰ ਭਾਵੇਂ ਸੰਖੇਪ 'ਚ ਦੱਸ ਦਿਓ ਤੁਸੀਂ। ਇੱਕ ਤਾਂ ਮੈਂ ਇਹ ਪੁੱਛਣੀ ਆ ਬਈ ਗੱਲ ਕਿ ਚੰਡੀਗੜ੍ਹ ਦੇ ਵਿੱਚ ਤੇ ਮੋਹਾਲੀ ਦੇ ਵਿੱਚ ਕਹਿੰਦੇ ਹਾਲ ਇੰਨਾ ਮਾੜਾ ਹੋ ਗਿਆ ਤੇ ਪਤਾ ਨਹੀਂ ਕੁੜੀਆਂ ਦੀ ਗਿਣਤੀ ਘੱਟ ਗਈ ਵੀ ਮੁੰਡੇ ਉੱਥੇ ਕੁੜੀਆਂ ਵਾਲੇ ਕੱਪੜੇ ਪਾ ਕੇ ਤੇ ਕੁੜੀਆਂ ਵਾਲੀਆਂ ਹਰਕਤਾਂ ਕਰਦੇ ਆ, ਕਿਸੇ ਮੋਟਰਸਾਈਕਲ 'ਤੇ ਜਾਂਦੇ ਨੂੰ, ਕਾਰ 'ਤੇ ਜਾਂਦੇ ਨੂੰ ਰੋਕ ਲੈਂਦੇ ਆ, ਇਸ਼ਾਰੇ ਉੱਦਾਂ ਦੇ ਕਰਦੇ ਆ ਤੇ ਉੱਦਾਂ ਦੇ।
ਤੁਸੀਂ ਤੇ ਨਹੀਂ ਕਿਤੇ ਕਾਬੂ ਆ ਗਏ?
ਨਹੀਂ ਸਰ, ਮੈਂ ਤਾਂ ਖਬਰ ਹੀ ਸੁਣੀ, ਨਾ ਹੀ ਮੈਨੂੰ ਜਾਣ ਦਾ ਮੌਕਾ ਮਿਲਿਆ ਹੁਣ ਤੇ।
ਅੱਛਾ, ਜਾਣ ਤਾਂ ਮੈਂ ਕਿਹਾ ਕਿਤੇ ਤੁਹਾਡੇ ਤੇ ਕੰਮ ਹੋ ਗਿਆ ਕੋਈ।
ਨਹੀਂ ਨਹੀਂ, ਪਰ ਹੋ ਰਿਹਾ, ਲੋਕਾਂ ਨਾਲ ਹੋ ਰਿਹਾ, ਚਲੋ ਆਪਾਂ ਨਹੀਂ ਤੇ ਆਪਣੇ ਵਰਗਿਆਂ ਨਾਲ ਹੋ ਰਿਹਾ ਜੀ।
ਅੱਛਾ, ਵਾਕਿਆ ਹੋ ਜਾਂਦਾ ਹੈ ਨਾ। ਆਹ ਲੋਕ ਵੀ ਤਾਂ ਆਪਣੇ ਹੀ ਆ, ਡਰ ਨਾ ਦਿਲਾਏ ਆਪਣੇ ਹੀ ਲੋਕ ਨੇ।
ਆਪਣੇ ਹੀ ਲੋਕ ਨੇ ਜੀ, ਹਾਲ ਮੰਦੇ ਨੇ ਬੜੇ।
ਉੱਥੇ ਕੰਮ ਸਭ ਕਸੂਤਾ ਜਿਹਾ ਹੀ ਆ, ਮਲਾਇਆ ਸਾਹਿਬ।
ਹੂੰ ਤੁਸੀਂ ਜ਼ਿਆਦਾ ਜਾਂਦੇ ਰਹਿੰਦੇ ਮੇਰੇ ਨਾਲ।
ਮੈਂ ਤਾਂ ਜਾਂਦਾ, ਮੈਂ ਤਾਂ ਜਾਂਦਾ ਓਨੈਸਟਲੀ, ਪਰ ਮੈਂ ਵਿਆਹਿਆ ਵਰਿਆ ਬੰਦਾ, ਮਾਫ ਕਰਨਾ ਤੁਸੀਂ ਹੱਸ ਕੇ ਮੁਸਕਰਾ ਕੇ ਨਾ ਕਹੋ, ਮੈਂ ਤੇ ਸ਼ਾਦੀਸ਼ੁਦਾ ਬੰਦਾ ਤੇ ਮੈਂ ਤਾਂ ਬੜਾ ਡਰ ਕੇ ਜਾਂਦਾ।
ਜੀ। ਨਹੀਂ ਚਲੋ ਤੁਹਾਨੂੰ ਜਾਣਕਾਰੀ ਹੈ।
ਤੇ ਗੱਲ ਇਹ ਆ, ਤੇ ਵੈਸੇ ਵੀ ਰਾਤ ਨੂੰ ਸੜਕਾਂ ਤੇ ਮੈਂ ਨਹੀਂ ਨਿਕਲਦਾ।
ਜੀ। ਜੀ ਜੀ।
ਸੜਕਾਂ ਤੇ ਨਿਕਲਣ ਲਈ ਵੀ ਬੜਾ ਵੱਡਾ ਜੇਰਾ ਚਾਹੀਦਾ, ਠੀਕ ਹੈ ਨਾ ਜੀ।
ਜਿਹੜਾ ਚਾਹੀਦਾ ਜੀ।
ਤਾਂ ਗੱਲ ਇਹ ਆ ਕਿ ਭਾਈ ਅਸਲ ਦੇ ਵਿੱਚ ਉੱਥੇ ਨਾ ਪਿਛਲੇ ਕੁਝ ਸਮੇਂ ਤੋਂ ਬਈ ਉਹ ਇੱਕ ਨਾ ਅਸੀਂ ਸੀਰੀਅਲ ਦੇਖਦੇ ਹੁੰਦੇ ਸੀ, ਯੁੱਗ ਬਦਲਾ ਬਦਲਾ ਇਨਸਾਨ।
ਜੀ।
ਉਹ ਤੇ ਯੁੱਗ ਤੇ ਅਸੀਂ ਨਹੀਂ ਦੇਖੇ, ਆਹ ਸ਼ਹਿਰ ਤੇ ਅਸੀਂ ਆਹ ਸਾਲਾਂ 'ਚ ਹੀ ਬਦਲਦੇ ਦੇਖੇ ਆ।
ਹੂੰ
ਚਲੋ ਆ ਕੁਝ ਸਮੇਂ 'ਚ ਕੀ ਹੋਇਆ ਕਿ ਘਟਨਾਵਾਂ ਨੇ ਵੱਖਰਾ ਹੀ ਰੰਗ ਲਿਆ। ਜਿਵੇਂ ਲਿਫਟ ਲੈਣੀ, ਲਿਫਟ ਲੈ ਲਈ।
ਹੂੰ।
ਅੱਜ ਕੱਲ੍ਹ ਕੀ ਹੈ ਕਿ ਮੂਡ ਸ਼ੂਡ ਬਣਿਆ ਹੁੰਦਾ, ਮੁੰਡੇ ਤੇ ਵੈਸੇ ਹੀ।